ਪੰਜਾਬ ਨਾਲ ਗਦਾਰੀ ਨਹੀਂ ਕਰਨੀ ਚਾਹੀਦੀ ਤੇ ਦਾਰੂਆਂ ਸਾਡੇ ਕੋਲ ਸਾਰੀਆਂ ਹੀ ਮਹਿੰਗੀਆਂ ਨੇ। ਜੇ ਤੁਸੀਂ ਦੇਖਣਾ ਹੈ ਕਿਹੜੀ ਦਾਰੂ ਕਿਵੇਂ ਹੈ, ਤਾਂ ਇੱਕ ਵਾਰੀ oye bhole oye ਜ਼ਰੂਰ ਦੇਖੋ ਆ ਕੇ ਸਿਨੇਮੇ। ਕਿਹੜੇ ਪਿੰਡ ਤੋਂ ਆਈ ਏ, ਨੀ ਤੇਰੇ ਅੱਗੇ ਕੀ ਖੰਗੀਏ, ਤੂੰ ਤਾਂ ਖੰਘ ਦੀ ਦਵਾਈ ਏ। ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਹੋ ਮਾਂ ਹੈ ਰੱਬ ਦਾ ਨਾਂ ਓ ਦੁਨੀਆ ਵਾਲਿਓ।
ਫਿਲਮ ਦੇ ਵਿੱਚ ਜਦੋਂ ਸ਼ੁਰੂਆਤ ਹੁੰਦੀ ਹੈ ਉਹ ਭੋਲਾ, ਜਦੋਂ ਭੋਲਾ ਪਹੁੰਚਦਾ ਹੈ ਠੇਕੇ ਦੇ ਕਾਊਂਟਰਾਂ ਤੇ, ਤੇ ਜਿਹੜੇ ਬਾਈ ਅਹ, ਪੰਜਾਬ ਨਾਲ ਗੱਦਾਰੀ ਕਰਨ ਦੇ ਜਿਹੜੇ ਸਹੀ ਪੌਵੇ ਫੜਾਉਂਦੇ ਨੇ ਬਾਈ ਹਰੇ ਬਾਈ, ਬਹੁਤ ਵਧੀਆ ਲੱਗਿਆ ਜਦੋਂ ਸ਼ੁਰੂਆਤ ਤੁਹਾਡਾ ਅਸੀਂ ਦੇਖਿਆ।
ਅਹ ਦੇਖੋ ਜੀ, ਮੈਂ ਵੈਸੇ ਥੀਏਟਰ ਲਾਈਨ ਦਾ ਨਹੀਂ ਆ, ਮੈਂ ਮਿਊਜ਼ਿਕ ਲਾਈਨ ਦਾ, ਤਾਂ ਮੈਂ ਵੀਰੇ ਹੋਰਾਂ ਨਾਲ ਪ੍ਰੋਡਕਸ਼ਨ ਕਰ ਰਿਹਾ ਸੀ, ਤਾਂ ਮੈਨੂੰ ਵੀ ਨਹੀਂ ਪਤਾ ਸੀ ਮੈਂ ਕੀ ਕਰਨਾ। ਤਾਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਮੰਨਦਾ ਕਿ ਮੈਨੂੰ ਉਹ ਰੋਲ ਆਫਰ ਕੀਤਾ ਗਿਆ ਤੇ ਔਰ ਮੈਂ ਕੀਤਾ, ਮੈਂ ਨਿਭਾਇਆ ਵੀ। ਔਰ ਜਿੱਥੋਂ ਤੱਕ ਗੱਲ ਹੈ ਪੰਜਾਬ ਨਾਲ ਗਦਾਰੀ ਦੀ, ਪੰਜਾਬ ਨਾਲ ਗਦਾਰੀ ਨਹੀਂ ਕਰਨੀ ਚਾਹੀਦੀ ਤੇ ਦਾਰੂਆਂ ਸਾਡੇ ਕੋਲ ਸਾਰੀਆਂ ਹੀ ਮਹਿੰਗੀਆਂ ਨੇ। ਜੇ ਤੁਸੀਂ ਦੇਖਣਾ ਹੈ ਕਿਹੜੀ ਦਾਰੂ ਕਿਵੇਂ ਹੈ, ਤਾਂ ਇੱਕ ਵਾਰੀ oye bhole oye ਜ਼ਰੂਰ ਦੇਖੋ ਆ ਕੇ ਸਿਨੇਮੇ 'ਚ, ਤੁਹਾਨੂੰ ਪਤਾ ਲੱਗੇਗਾ ਕਿ ਫਿਲਮ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਗੱਲ ਕਰਦੀ ਹੈ। ਜਿੱਦਾਂ ਕਾਰਪੋਰੇਟ ਘਰਾਣਾ ਆਪਣੀ ਜ਼ਮੀਨਾਂ ਨੂੰ ਦੱਬ ਰਿਹਾ ਹੈ, ਚਾਹੇ ਦੂਸਰਾ ਪਿੰਡ ਦੱਬੇ ਜਾਂ ਪਿੰਡ ਦੱਬ ਕੇ ਸ਼ਹਿਰ ਬਣਾਏ ਜਾ ਰਹੇ ਨੇ, ਜਾਂ ਦੂਸਰਾ ਬੇਰੁਜ਼ਗਾਰੀ ਦੀ ਗੱਲ ਕਰਦੀ ਹੈ, ਤਾਂ ਬਲੈਕ ਮਨੀ ਦੀ ਗੱਲ ਕਰਦੀ ਹੈ। ਹੋਰ ਬਹੁਤ ਸਾਰੇ ਮੁੱਦੇ ਨੇ ਜੋ ਬੜੀ ਸੰਜੀਦਗੀ ਨਾਲ ਇਸ ਉਘਾੜੇ ਗਏ ਨੇ। ਗੁਰਪ੍ਰੀਤ ਭੁੱਲਰ ਰਾਈਟਰ ਨੇ ਫਿਲਮ ਦੇ, ਬਹੁਤ ਸੋਹਣੀ ਸਟੋਰੀ ਹੈ, ਇੱਕ ਇੱਕ ਡਾਇਲੋਗ ਔਰ ਐਂਡ ਤੱਕ ਫਿਲਮ ਤੁਹਾਨੂੰ ਜੋੜ ਕੇ ਰੱਖਦੀ ਹੈ। ਤੁਹਾਨੂੰ ਪੂਰੇ ਪੈਸਾ ਵਸੂਲ ਫਿਲਮ ਹੈ, ਤੁਹਾਨੂੰ ਇੱਕ ਪਲ ਵੀ ਪਲ ਲਈ ਵੀ ਨਹੀਂ ਲੱਗੂਗਾ ਕਿ ਫਿਲਮ ਖਤਮ ਹੋਣ ਵਾਲੀ ਹੈ।
ਤੁਸੀਂ ਗਾਉਂਦੇ ਵੀ ਹੋ?
ਹਾਂਜੀ।
ਜੇ ਕੋਈ ਦੋ ਸ਼ਬਦ ਸਾਡੇ ਚੈਨਲ ਤੇ ਗਾਣਾ ਚਾਹੋ ਤਾਂ?
ਦੋ ਸ਼ਬਦ ਮੈਂ ਤੁਹਾਨੂੰ ਸੁਣਾ ਦਿੰਦਾ, ਮੈਨੂੰ ਇਸ ਫਿਲਮ ਦਾ ਤਾਂ ਕੋਈ ਨਹੀਂ, ਪਰ ਤੁਹਾਨੂੰ ਕੁਝ ਵੀ ਸੁਣਾ ਦਿੰਦਾ। ਨੀ ਕਿਹੜੇ ਪਿੰਡ ਤੋਂ ਆਈ ਏ, ਨੀ ਤੇਰੇ ਅੱਗੇ ਕੀ ਖੰਗੀਏ, ਤੂੰ ਤਾਂ ਖੰਘ ਦੀ ਦਵਾਈ ਏ। ਨੀ ਤੇਰੇ ਅੱਗੇ ਕੀ ਖੰਗੀਏ, ਤੂੰ ਤਾਂ ਖੰਘ ਦੀ ਦਵਾਈ ਏ।
ਦਵਾਈ ਵੇਚ ਰਹੇ ਤੇ ਖੰਘ ਵਾਲੇ ਗਾਣਾ ਗਾਤਾ ਹੈ।
ਹਾਂਜੀ ਹਾਂਜੀ ਹਾਂਜੀ, ਆਪਣੇ ਪ੍ਰੋਫੈਸ਼ਨ ਨਾਲ ਫਿਰ ਅਸੀਂ ਗਦਾਰੀ ਨਹੀਂ ਨਾ ਕਰ ਸਕਦੇ। ਜੇ ਪੰਜਾਬ ਨਾਲ ਨਹੀਂ ਹੈ ਤਾਂ ਆਪਣੇ ਪ੍ਰੋਫੈਸ਼ਨ ਨਾਲ ਵੀ ਗਦਾਰੀ ਨਹੀਂ ਹੈ। ਹਾਂਜੀ।
ਕੋਈ ਮਾਂ ਦੇ ਨਾਲ ਜੁੜਿਆ ਗਾਣਾ ਤੇ ਮ- ਮਾਂ ਭੂਮੀ ਦੀ ਗੱਲ ਹੋਈ ਹੈ, ਜੇ ਕੋਈ ਮਾਂ ਨਾਲ ਜੁੜਿਆ ਗਾਣਾ ਆਂਦਾ ਤਾਂ ਕੋਈ ਜੇ ਕੋਈ ਯਾਦ ਹੈਗਾ ਤਾਂ।
ਹੋ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਹੋ ਮਾਂ ਹੈ ਰੱਬ ਦਾ ਨਾਂ ਓ ਦੁਨੀਆ ਵਾਲਿਓ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਨਾਮ ਹੈ ਦੂਜਾ। ਖੋਹ ਲੈਂਦੇ ਟੁੱਕ ਕਾਂ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ।
ਬਿਲਕੁਲ, ਬਾਈ ਨੇ ਜੋ ਰੋਲ ਵੀ ਕੀਤਾ ਹੈ ਉਹ ਆਪਦੇ ਰੋਲ 'ਚ ਵੀ ਪੂਰਾ, ਤੇ ਪਰ ਇੱਕ ਜਿਹੜੀ ਜ਼ਮੀਨ ਨੂੰ ਮਾਂ ਦੱਸਿਆ ਗਿਆ ਉਸ ਦੇ ਇੱਕ ਗਾਣਾ ਵੀ ਜੋ ਸੁਣਾਇਆ।